ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਮੇਹਰ ਸਿੰਘ ਤਲਵੰਡੀ, ਜੋ ਕੱਲ ਸ਼ੰਭੂ ਬਾਰਡਰ ਤੇ ਬੀਜੇਪੀ ਦੀ ਗੁੰਡਿਆਂ ਵੱਲੋਂ ਵੱਡਾ ਹਮਲਾ ਕੀਤਾ ਗਿਆ ਵਾ, ਉਹਦੀ ਮੈਂ ਤਿੱਖੇ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦਾ ਵਾਂ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਅਠਾਈ, ਉਨੱਤੀ ਤੇ ਤੀਹ ਤਰੀਕ ਨੂੰ ਸਾਡੇ ਤੇ ਹਮਲਾ ਕਰਕੇ ਤੇ ਭਾਜਪਾ ਨੇ ਸਾਬਤ ਕੀਤਾ ਸੀ ਕਿ ਵਾਕਈ ਸਰਕਾਰ ਜਿਹੜੀ ਹੈ ਗੁੰਡਿਆਂ ਦੀ ਗੁੰਡਾਗਰਦੀ ਕਰਦੀ ਹੈ, ਇਸੇ ਤਰ੍ਹਾਂ ਹੀ ਕੱਲ ਤੇਈ ਤਰੀਕ ਨੂੰ ਫਿਰ ਸ਼ੰਭੂ ਬਾਰਡਰ ਤੇ ਭਾਜਪਾ ਦੇ ਗੁੰਡਿਆਂ ਨੇ ਜੋ ਹੁੱਲੜਬਾਜ਼ੀ ਕੀਤੀ ਆ, ਉਹ ਬਹੁਤ ਮਾੜੀ ਗੱਲ ਆ। ਸੈਂਟਰ ਸਰਕਾਰ ਨੂੰ ਚੇਤਾਵਨੀ ਆ ਕਿ ਪੰਜਾਬ ਦੇ ਲੋਕ, ਕਿਸਾਨ, ਮਜ਼ਦੂਰ, ਭਾਰਤ ਦੇ ਲੋਕ ਜਿਹੜੇ ਉਹ ਆਪਣੀ ਹੱਕੀ ਮੰਗਾਂ ਲੈਣ ਲਈ ਸੜਕਾਂ ਤੇ ਬੈਠੇ ਆ। ਰਸਤੇ ਤੁਸਾਂ ਰੋਕੇ, ਅਸੀਂ ਨਹੀਂ ਰੋਕੇ। ਸੈਂਟਰ ਸਰਕਾਰ ਦੇ ਇਸ਼ਾਰੇ ਤੇ ਹਰਿਆਣੇ ਦੀ ਸਰਕਾਰ ਨੇ ਕਿੱਲ ਠੋਕੇ ਆ, ਹਰਿਆਣੇ ਦੀ ਸਰਕਾਰ ਨੇ ਬੈਰੀਕੇਡ ਕੀਤੇ ਆ, ਹਰਿਆਣੇ ਦੀ ਸਰਕਾਰ ਨੇ ਹੀ ਪੰਜਾਬ ਦੇ ਵਿੱਚ ਆ ਕੇ ਜਿਹੜਾ ਉਹ ਕਬਜ਼ਾ ਕੀਤਾ ਹੋਇਆ ਪੰਜਾਬ ਤੇ। ਇਹਦੇ ਤੇ ਨਾਲ ਦੀ ਨਾਲ ਪੰਜਾਬ ਦੀ ਸਰਕਾਰ ਜਿਹੜੀ ਉਹ ਫੇਲ ਹੋ ਚੁੱਕੀ ਆ ਝਾੜੂ ਵਾਲੀ, ਕਿ ਜਿਹਦੇ ਘਰ ਆ ਕੇ ਹਰਿਆਣੇ ਦੀ ਸਰਕਾਰ ਨੇ ਕਬਜ਼ਾ ਕੀਤਾ, ਪਰ ਉਹ ਬੋਲ ਨਹੀਂ ਰਹੀ ਕਿਤੇ ਵੀ। ਕਿਉਂ ਨਹੀਂ ਬੋਲ ਰਹੀ? ਕਿ ਗੁੰਗੀ ਦੀ ਰਵਈਆਂ ਗੁੰਗੀ ਦੀ ਮਾਂ ਜਾਣੇ, ਕਿ ਵਿੱਚੇ ਵਿੱਚ ਮਿਲੀ ਭੁਗਤ ਆ, ਤਾਂ ਕਰਕੇ ਬੋਲ ਨਹੀਂ ਰਹੀ। ਕਿਸਾਨ ਤੇ ਮਜ਼ਦੂਰ ਅੱਜ ਪੂਰੇ ਭਾਰਤ ਦਾ ਇਕਜੁੱਟ ਆ ਤੇ ਦੋ ਫੋਰਮਾਂ ਦੇ ਨਾਲ ਖਲੋਤਾ ਵਾ, ਜਿਨ੍ਹਾਂ ਨੇ ਚੌਂ ਥਾਵਾਂ ਤੇ ਧਰਨੇ ਚੱਲ ਰਹੇ ਆ। ਜੇ ਕਿਸੇ ਨੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਠੋਕਵਾਂ ਜਵਾਬ ਦਿੱਤਾ ਜਾਊਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਂ ਤੇ ਪੰਜਾਬ ਵੱਲੋਂ ਔਰ ਖਾਸ ਕਰਕੇ ਵਲਟੋਹਾ ਜ਼ੋਨ ਦਾ ਸੇਵਾਦਾਰ ਦੇ ਨਾਂ ਤੇ ਪੂਰੇ ਜ਼ੋਨ ਵੱਲੋਂ ਮੀਟਿੰਗ ਲਾ ਕੇ ਵੀ ਤੇ ਬਿਲਕੁਲ ਸਾਡੀ ਤਿਆਰੀ ਆ। ਜੇ ਭਾਜਪਾ ਦੇ ਗੁੰਡਿਆਂ ਨੇ ਇਸ ਤਰ੍ਹਾਂ ਦੀ ਹਰਕਤ ਫਿਰ ਕੀਤੀ ਜਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਭਾਰਤ ਦੇ ਵਿੱਚੋਂ ਕਿਸਾਨ ਤੇ ਮਜ਼ਦੂਰ ਜਿਹੜਾ ਉਹ ਸੜਕਾਂ ਤੇ ਆਊਗਾ। ਗੁੰਡਾਗਰਦੀ ਰਾਜ ਨਹੀਂ ਚੱਲਣ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।